ਸਾਰੇ ਹੀ ਕਿਸਾਨ ਆ, ਸਾਰੇ ਹੀ ਅਸੀਂ ਮਜ਼ਦੂਰ ਆ। ਇਸ ਕਰਕੇ ਸਾਨੂੰ ਜਦੋਂ ਸਾਡੇ ਹੱਕਾਂ ਦੀ ਗੱਲ ਆਵੇ, ਤਾਂ ਸਾਨੂੰ ਹਰ ਇੱਕ ਬੰਦੇ ਨੂੰ ਅੱਗੇ ਆ ਕੇ ਸਾਥ ਦੇਣਾ ਚਾਹੀਦਾ, ਹਰ ਇੱਕ ਲਈ ਖੜ੍ਹਨਾ ਚਾਹੀਦਾ, ਕਿਉਂਕਿ ਸਰਕਾਰਾਂ ਦਾ ਹੀ ਕੰਮ ਹੁੰਦਾ। ਸਾਡੇ ਜਿਹੜੇ ਭਾਰਤ ਦੀ ਰਾਜਨੀਤੀ ਉਹ ਕੀ ਹੈ? ਜਦੋਂ ਵੋਟਾਂ ਤੋਂ, ਇਲੈਕਸ਼ਨਾਂ ਤੋਂ ਪਹਿਲਾਂ ਗੱਲਾਂ ਕੁਛ ਹੋਰ ਹੁੰਦੀਆਂ ਨੇ, ਬਾਅਦ 'ਚ ਗੱਲਾਂ ਕੁਛ ਹੋਰ ਹੁੰਦੀਆਂ ਨੇ। ਬਾਅਦ 'ਚ ਇਹ ਜੋ ਸਾਡੇ ਸਮਾਜ ਦਾ ਕੰਮ ਆ, ਜੋ ਸਾਡੀਆਂ ਲੋੜਾਂ ਨੇ, ਉਹਨਾਂ ਤੇ ਪੂਰਾ ਨਹੀਂ ਉਤਰਦੇ। ਇਸ ਕਰਕੇ ਇਹ ਜਿਹੜਾ ਸਾਡਾ ਅੰਦੋਲਨ ਚੱਲ ਰਿਹਾ ਹੈ, ਇਹ ਅਸੀਂ ਪੂਰੇ ਭਾਰਤ ਦੀ ਕਿਸਾਨ ਲੜ ਰਹੇ ਹਾਂ, ਕਿਉਂਕਿ ਹਮੇਸ਼ਾ ਤੋਂ ਹੀ ਪੰਜਾਬ ਨੇ, ਜਦੋਂ ਵੀ ਭਾਰਤ ਤੇ ਕੋਈ ਆਫਤ ਆਈ ਹੈ, ਤਾਂ ਹਮੇਸ਼ਾ ਤੋਂ ਹੀ ਪੰਜਾਬ ਨੇ ਮੂਹਰੇ ਹੋ ਕੇ ਲੜਾਈਆਂ ਲੜੀਆਂ ਨੇ। ਬੇਸ਼ੱਕ ਉਹ ਅੰਗਰੇਜ਼ਾਂ ਨੂੰ ਕੱਢਣ ਦੀ ਗੱਲ ਹੋਵੇ ਤਾਂ 90% ਕੁਰਬਾਨੀਆਂ ਦੇ ਕੇ ਪੰਜਾਬ ਨੇ ਇਸ ਦੇਸ਼ ਨੂੰ ਆਜ਼ਾਦ ਕਰਵਾਇਆ। ਅੱਜ ਜੇ ਤਿਰੰਗਾ ਝੰਡਾ ਉੱਪਰ ਝੂਲਦਾ ਤਾਂ ਉਹ ਪੰਜਾਬ ਦੇ ਕੁਰਬਾਨੀਆਂ ਕਰਕੇ ਝੂਲਦਾ। ਕਿਸੇ ਟਾਈਮ ਮੁਗਲਾਂ ਦੀ ਗੱਲ ਹੋਵੇ, ਪਰ ਤੋਂ ਬਾਅਦ 'ਚ 1960 ਤੋਂ ਲੈ ਕੇ 1968 ਦੇ ਵਿੱਚ, 70 ਦੇ ਕਰੀਬ ਤਕਰੀਬਨ ਜਿਹੜਾ ਪੰਜਾਬ ਨੇ ਵਿੱਚ ਹਰੀ ਕ੍ਰਾਂਤੀ ਆਈ, ਪੰਜਾਬ ਨੇ ਇਸ ਭਾਰਤ ਦੇ ਅਨਾਜ ਦੇ ਭੰਡਾਰ ਭਰੇ, ਭੁੱਖ ਜਿਹੜੀ ਭੁੱਖਮਰੀ ਉਹ ਪੰਜਾਬ ਨੇ ਦੂਰ ਕੀਤੀ। ਇਸ ਕਰਕੇ ਅੱਜ ਫੇਰ ਜਿਹੜੀ ਪੂਰੇ ਭਾਰਤ ਦੀ ਕਿਸਾਨੀ ਖਤਰੇ ਦੇ ਵਿੱਚ ਆ। ਜਿਹੜੀਆਂ ਕੰਪਨੀਆਂ ਨੇ, ਕਾਰਪੋਰੇਟ ਘਰਾਣੇ ਨੇ, WTO ਦੀ ਗੱਲ ਕਰ ਲਓ, ਗੈਟ ਦੀ ਗੱਲ ਕਰ ਲਓ, ਜਿਹੜੀਆਂ ਕਿ ਪੂਰੀ ਕਿਸਾਨੀ ਨੂੰ ਖਤਮ ਕਰਨ ਤੇ ਲੱਗੇ ਹੋਏ ਨੇ ਪੂਰੇ ਭਾਰਤ ਦੀ, ਤਾਂ ਫਿਰ ਅੱਜ ਫੇਰ ਜਿਹੜਾ ਮੂਹਰੇ ਹੋ ਕੇ ਪੰਜਾਬ ਲੜਾਈ ਲੜ ਰਿਹਾ। ਇਹ ਗੱਲ ਸਭ ਦੀ ਗੱਲ ਹੈ, ਸਭ ਦੇ ਹੱਕਾਂ ਦੀ ਗੱਲ ਹੈ। ਇਸ ਕਰਕੇ ਸਭ ਨੂੰ ਇਸ ਸਾਡੇ ਅੰਦੋਲਨ ਦੇ ਵਿੱਚ ਸਾਥ ਦੇਣਾ ਚਾਹੀਦਾ। ਪਰ ਜੋ ਸਰਕਾਰਾਂ, ਜੋ ਇਸ ਟਾਈਮ ਜੋ ਪ੍ਰੋਪੋਗੰਡਾ ਜਿਹੜਾ ਪੰਜਾਬ ਦੇ ਖਿਲਾਫ ਚਲਾਇਆ ਜਾ ਰਿਹਾ, ਉਹ ਬਹੁਤ ਗਲਤ ਹੈ। ਇਸ ਕਰਕੇ ਸਭ ਨੂੰ ਸਮਝ ਲੈਣਾ ਚਾਹੀਦਾ ਵੀ ਪੰਜਾਬ ਹੈ ਕੀ ਚੀਜ਼ ਆ। ਪੰਜਾਬ ਅੱਜ ਇਕੱਲੀ ਆਪਣੀ ਲੜਾਈ ਨਹੀਂ ਲੜ ਰਿਹਾ, ਪੂਰੇ ਭਾਰਤ ਦੀ ਕਿਸਾਨੀ ਬਚਾਉਣ ਲਈ ਲੜ ਰਿਹਾ। ਸਾਨੂੰ ਸਾਰੇ ਜਿਹੜੇ ਸੂਬਿਆਂ ਨੂੰ ਸਾਰਾ ਸਾਥ ਦੇਣਾ ਚਾਹੀਦਾ, ਤਾਂ ਹੀ ਜਿਹੜੀ ਕਿਸਾਨੀ ਸਾਡੀ ਬਚ ਸਕਦੀ ਹੈ। ਸਭ ਨੂੰ ਸਾਡੀ ਬੇਨਤੀ ਹੈ।
ਸਰ, ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਪ੍ਰਸ਼ਾਸਨ ਨੂੰ ਅਪੀਲ, ਪ੍ਰਸ਼ਾਸਨ ਦੇਖੋ, ਜਿਹੜਾ ਪ੍ਰਸ਼ਾਸਨ ਹੈ, ਪਰ ਜਿਹੜੀ ਪੁਲਿਸ ਦੀ ਗੱਲ ਕਰ ਲਓ, ਸਰਕਾਰਾਂ ਦੀ ਬੱਝੀ ਹੁੰਦੀ ਹੈ। ਜੋ ਸਰਕਾਰਾਂ ਕਹਿੰਦੀਆਂ ਨੇਗੀਆਂ, ਜੋ ਸਮੇਂ ਦੇ ਵਜ਼ੀਰ, ਜੋ ਸਮੇਂ ਦੇ ਰਾਜੇ ਕਹਿੰਦੇ ਨੇ, ਉਹਨਾਂ ਦੇ ਆਧਾਰ ਤੇ ਗੱਲ ਚੱਲਦੀ ਹੈ। ਅਸੀਂ ਤਾਂ ਗੱਲ ਇਹ ਸੈਂਟਰ ਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਪਰ ਘੱਟ ਜਿਹੜੀ ਪੰਜਾਬ ਦੀ ਗਵਰਨਮੈਂਟ ਵੀ ਨਹੀਂ, ਘੱਟ ਵੀ ਪੰਜਾਬ ਦਾ ਸੀਐਮ ਵੀ ਨਹੀਂ ਸਾਡੇ ਨਾਲ ਗੁਜ਼ਾਰ ਰਿਹਾ। ਪਰ ਜੋ ਇਸ ਟਾਈਮ ਜੋ ਆਰਐਸਐਸ, ਬੀਜੇਪੀ ਜੋ ਆਪਣਾ ਏਜੰਡਾ ਲਾਗੂ ਕਰ ਰਹੀ ਹੈ, ਜੋ ਇਸ ਟਾਈਮ ਮਾੜੇ ਹਰਕਤਾਂ ਚਾਹੀਦੀ ਹੈ, ਤੁਸੀਂ ਉਸ ਪੰਜਾਬ ਤੇ ਵਾਰ ਕਰ ਰਹੇ ਹੋ ਜਿਹੜਾ ਅਸਲ ਦੇ ਵਿੱਚ ਇਸ ਦੇਸ਼ ਦਾ ਮਾਲਕ ਹੈ। ਪਰ ਜੇ ਕਿਤੇ ਪੰਜਾਬ ਨੇ ਤੁਹਾਡੇ ਸਿਰ ਤੋਂ ਹੱਥ ਉਠਾ ਲਿਆ ਤਾਂ ਤੁਹਾਡੇ ਬੜੇ ਮਾੜੇ ਹਾਲਾਤ ਹੋਣਗੇ, ਤੁਹਾਨੂੰ ਚੀਨ ਵਰਗੀਆਂ ਕੰਟਰੀਆਂ ਨੇ ਦੱਬ ਲੈਣਾ। ਇਸ ਕਰਕੇ ਪੰਜਾਬ ਦੇ ਵਿੱਚ ਜੋ ਪੰਜਾਬ ਦੇ ਕਿਸਾਨ, ਜੋ ਪੰਜਾਬ ਦੇ ਲੋਕ ਕਹਿੰਦੇ ਨੇ, ਉਹ ਹੱਕ ਉਹਨਾਂ ਦੇ ਮਿਲਣੇ ਚਾਹੀਦੇ ਨੇ। ਜੇ ਨਹੀਂ ਦਿਓਗੇ ਤਾਂ ਜੋ ਸਾਡੇ ਨਾਲ ਤੁਸੀਂ ਦੀਵਾਰਾਂ ਖਿੱਚ ਰਹੇ ਹੋ, ਤੁਹਾਡੇ ਤੇ ਗੋਲੀਆਂ ਦਾਗ ਰਹੇ ਹੋ, ਇਹ ਆਉਣ ਵਾਲੇ ਸਮੇਂ ਦੇ ਵਿੱਚ ਇਸ ਜਿਹੜੀ ਭਾਜਪਾ ਨੂੰ, ਆਰਐਸਐਸ ਨੂੰ ਬੜੇ ਮਾੜੇ ਹਾਲਾਤਾਂ ਦੇ ਵਿੱਚ ਲੰਘਣਾ ਪੈਣਾ।
ਧੰਨਵਾਦ ਜੀ।
ਧੰਨਵਾਦ।
ਸਰ, ਬਹੁਤ ਬਹੁਤ।